ਹੈਲੋ, ਹਾਂਜੀ, Sat Sri akal ji। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਹਾਂਜੀ, ਲੱਗੇ ਹਾਂ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਆ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਹਾਂਜੀ, ਟਾਈਮ ਜਿਹੜਾ ਹੋ ਗਿਆ ਜੀ ਮਾਰਨਿੰਗ ਦਾ, 7 ਵੱਜ ਗਏ ਨੇ। ਦਿਨ ਹੈਗਾ ਜੀ ਸ਼ੁੱਕਰਵਾਰ ਦਾ। ਤੇ ਆਪਾਂ ਹੁਣ ਇੱਥੋਂ ਚੱਕਣ ਲੱਗੇ ਹਾਂ ਗੋਹਾ, ਠੀਕ ਹੈ ਜੀ। ਇਸ ਤੋਂ ਪਹਿਲਾਂ ਆਪਾਂ ਮੱਝਾਂ ਨੂੰ ਜਿਵੇਂ ਸੰਨੀ ਵਗੈਰਾ ਕਰਕੇ ਤੇ ਧਾਰਾਂ ਕੱਢ ਲਈਆਂ ਤੇ ਫਿਰ ਹਰਾ ਵੀ ਰਲਾਤਾ ਸੀਗਾ, ਫੀਡ ਵਗੈਰਾ ਜੋ ਵੀ ਪਾਉਣੀ ਹੁੰਦੀ ਹੈ ਸਾਰੀ ਪਾਤੀ ਸੀਗੀ। ਤੇ ਸਿਰਫ ਹੁਣ ਸਫਾਈ ਰਹਿ ਗਈ ਜੀ ਇਹਨਾਂ ਦੇ ਥੱਲੇ ਜਾਣੀ ਕਿ ਕਰਨ ਵਾਲੀ। ਤੇ ਉਸ ਤੋਂ ਬਾਅਦ ਫਿਰ ਆਪਾਂ ਜਾਣੀ ਕਿ ਪਾਣੀ ਧਾਣੀ ਪਿਆ ਕੇ ਇਹਨਾਂ ਨੂੰ ਬੰਨਾਂਗੇ। ਤੇ ਮੈਂ ਗੋਹੇ ਦੇ ਵਿੱਚ ਇੱਥੇ ਤੂੜੀ ਪਾ ਲਈ ਸੀਗੀ ਤੇ ਇੱਥੇ ਹੀ ਇਹਨੂੰ ਮੰਨ ਕੇ ਚਲੋ ਤੂੜੀ ਗੋਹੇ ਦੇ ਵਿੱਚ ਮਿਕਸ ਕਰਕੇ ਤੇ ਮੈਂ ਇੱਥੋਂ ਹੀ ਪੱਥਣ ਵਾਸਤੇ ਚੱਕ ਲੈਂਦੀ ਹਾਂ। ਤੇ ਬਾਕੀ ਜਿਹੜਾ ਕੁਛ ਕੁ ਮੈਂ ਅੱਜ ਇੱਕ ਦੋ ਬੱਠਲ ਜਿਹੜੇ ਇੱਧਰ ਗਲੀ ਦੇ ਵਿੱਚ ਪੱਥ ਲੂੰਗੀ ਤੇ ਕੁਛ ਜਾਣੀ ਕਿ ਉੱਧਰਲੀ ਸਾਈਡ ਪੱਥੂੰਗੀ ਬਾਹਰ, ਕਿਉਂਕਿ ਨਾ ਉੱਥੇ ਨਾ ਹੁਣ ਜ਼ਿਆਦਾਤਰ ਛਾਂ ਰਹਿੰਦੀ ਆ। ਗਰਮੀ ਦੇ ਵਿੱਚ ਤਾਂ ਉੱਥੇ ਵੀ ਪਾਥੀਆਂ ਵਧੀਆ ਉੱਠਦੀਆਂ, ਜਾਣੀ ਕਿ ਵਧੀਆ ਸੁੱਕ ਜਾਂਦੀਆਂ ਨੇ, ਪਰ ਸਰਦੀ ਦੇ ਵਿੱਚ ਨਾ ਉੱਥੇ ਰਹਿੰਦੀ ਆ ਛਾਂ ਤੇ ਛਾਂ ਦੇ ਵਿੱਚ ਨਾ ਫਿਰ ਪਾਥੀ ਛੇਤੀ ਉੱਥੇ ਸੁੱਕਦੀ ਨਹੀਂ, ਜਗ੍ਹਾ ਨਹੀਂ ਬਣਦੀ ਹੋਰ। ਤੇ ਗਰਮੀ ਦੇ ਵਿੱਚ ਤਾਂ ਉੱਥੇ ਵਧੀਆ ਜਾਣੀ ਕਿ ਨਾਲੋਂ ਨਾਲ ਜਿਵੇਂ ਸੁੱਕੀ ਜਾਂਦੀਆਂ ਤੇ ਨਾਲੋਂ ਨਾਲ ਜਿਵੇਂ ਉੱਥੋਂ ਚਲੋ ਹੈ ਨਾ ਥਾਂ ਬਣੀ ਜਾਂਦਾ, ਹੋਰ ਪੱਥੀਆਂ ਜਾਂਦੀਆਂ। ਤੇ ਜਦੋਂ ਜਾਣੀ ਕਿ ਹੁਣ ਸਰਦੀ ਕਰਕੇ ਤੇ ਹਾਲੇ ਥੋੜ੍ਹਾ ਜਿਹਾ ਵੀ ਔਖਾ ਹੋ ਜਾਂਦਾ। ਤੇ ਅੱਜ ਮੈਂ ਇੱਧਰ ਦੋ ਬੱਠਲ ਸੱਟ ਲਏ ਸੀ ਗਲੀ ਦੇ ਵਿੱਚ। ਮੈਂ ਕਿਹਾ ਚੱਲ ਇੱਧਰ, ਕਿਉਂਕਿ ਮਿੱਟੀ ਪਈ ਸੀ ਇੱਥੇ, ਤੇ ਮੈਂ ਕਿਹਾ ਇਹਦੇ ਉੱਪਰ ਹੀ ਜਾਣੀ ਕਿ ਆਪਾਂ ਪਾਥੀਆਂ ਰੱਖ ਦਿੰਦੇ ਹਾਂ, ਚੱਲ ਦੋ ਬੱਠਲ ਆ ਇੱਥੇ ਸੀਹਾ ਲੱਗਦਾ ਇਹਦੇ ਨਾਲ, ਕੰਧ ਦੇ ਨਾਲ। ਮੈਂ ਕਿਹਾ ਚੱਲ ਇੱਥੇ ਪੱਥ ਦਿੰਦੇ ਹਾਂ। ਤੇ ਕਿਉਂਕਿ ਇਹਨਾਂ ਦੇ ਪੱਥੇ ਬਿਨਾਂ ਵੀ ਸਰਦਾ ਨਹੀਂ ਹੈਗਾ ਹੈ ਨਾ। ਅਕਸਰ ਜਦੋਂ ਪਸ਼ੂ ਸੂੰਦੇ ਨੇ, ਉਹਨਾਂ ਦੀ ਲੇਟੀ ਵਗੈਰਾ ਰਿੰਨਣੀ, ਦਾਣਾ ਬਣਾਉਣਾ ਹੈ ਨਾ, ਤੇ ਉਦੋਂ ਵੀ ਬਾਲਣ ਬਹੁਤ ਲੱਗਦਾ ਹੈ ਹੈ ਨਾ। ਤੇ ਫਿਰ ਪਾਣੀ ਵਗੈਰਾ ਗਰਮ ਕਰਨਾ ਤਾਂ ਵੀ ਬਹੁਤ ਹੋ ਜਾਂਦਾ ਹੈ ਹੈ ਨਾ। ਹਰ ਵਕਤ ਹੀ ਇਹਦੀ ਲੋੜ ਆ। ਤੇ ਬਾਕੀ ਆਪਾਂ ਤਾਂ ਜ਼ਿਆਦਾ ਤਾਂ ਚੁੱਲ੍ਹੇ 'ਤੇ ਹੀ ਕੰਮ ਕਰਦੇ ਹਾਂ, ਕਿਉਂਕਿ ਮੈਂ ਜ਼ਿਆਦਾਤਰ ਚੁੱਲ੍ਹੇ 'ਤੇ ਹੀ ਰੋਟੀ ਸਬਜ਼ੀ ਬਣਾ ਕੇ ਖੁਸ਼ ਹਾਂ। ਜਦੋਂ ਕਈ ਵਾਰੀ ਬਾਲਣ ਗਿੱਲਾ ਹੋ ਜਾਂਦਾ ਜਾਂ ਕੋਈ ਮੀਂਹ ਕਣੀ ਹੁੰਦੀ ਆ, ਮਜਬੂਰੀ ਦੇ ਵਿੱਚ ਫਿਰ ਮੈਂ ਗੈਸ 'ਤੇ ਬਣਾਉਣੀ ਆ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਆ ਵੀ ਚੁੱਲ੍ਹੇ 'ਤੇ ਰੋਟੀ ਸਬਜ਼ੀ ਮੈਨੂੰ ਬਣਾਉਣ ਦਾ ਸ਼ੌਂਕ ਆ ਤੇ ਚੁੱਲ੍ਹੇ 'ਤੇ ਬਣੀ ਹੋਈ ਰੋਟੀ ਸਬਜ਼ੀ ਮੈਨੂੰ ਵੀ ਪਸੰਦ ਆਉਂਦੀ ਆ। ਤੇ ਹੈ ਨਾ, ਕਿਉਂਕਿ ਵੈਸੇ ਤਾਂ ਕਈਆਂ ਨੂੰ ਵੀ ਹੁੰਦਾ ਵੀ ਗੈਸ 'ਤੇ ਸੌਖੇ ਰਹੀਦਾ, ਪਰ ਮੈਨੂੰ ਐਂ ਹੁੰਦਾ ਵੀ ਮੈਨੂੰ ਚੁੱਲ੍ਹੇ 'ਤੇ ਜ਼ਿਆਦਾ ਸੌਖਾ ਲੱਗਦਾ, ਵੀ ਜ਼ਿਆਦਾ ਵਧੀਆ ਲੱਗਦਾ, ਮੈਨੂੰ ਸ਼ੁਰੂ ਤੋਂ ਹੀ ਪਸੰਦ ਆ ਹੈ ਨਾ। ਬਾਕੀ ਆਪੋ ਆਪਣੀ ਕਹਿ ਲਓ ਸੋਚ ਹੁੰਦੀ ਆ, ਆਪੋ ਆਪਣੀ ਪਸੰਦ ਹੁੰਦੀ ਆ ਹੈ ਨਾ। ਤੇ ਹਾਂਜੀ, ਲਓ ਜੀ, ਆਪਾਂ ਉਹ ਪੱਥ ਕੇ ਉੱਧਰੋਂ ਗੋਹਾ 'ਤੇ ਆ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਇਹ ਇੱਧਰਲੀ ਸਾਈਡ ਇਹ ਥੋੜ੍ਹਾ ਜਿਹਾ ਸੀਗਾ ਤੇ ਇਹ ਵੀ ਮੈਂ ਬੱਠਲ 'ਚ ਪਾ ਕੇ ਰੱਖਤਾ। ਮੈਂ ਕਿਹਾ ਹੁਣ ਵੀ ਇੰਨਾ ਕੁ ਤਾਂ ਕੀ ਲੈ ਕੇ ਜਾਊਂਗੀ, ਇਹ ਮੈਂ ਰੱਖ ਲਿਆ ਸੀਗਾ। ਮੈਂ ਕਿਹਾ ਪਹਿਲਾਂ ਵੀ ਇਹ ਜਦੋਂ ਆਹ ਹਰਾ ਸਿੱਟਿਆ ਸੀ ਇਹਨਾਂ ਨੂੰ, ਤੇ ਮੈਂ ਕਿਹਾ ਇਹ ਖਾ ਲੈਣਗੀਆਂ, ਤੇ ਜਦ ਤੱਕ ਮੈਂ ਨਾ ਅਰਸ਼ਨੂਰ ਨੂੰ ਤਿਆਰ ਕਰ ਦੂੰਗੀ ਤੇ ਉਹਨੂੰ ਤਿਆਰ ਕਰਕੇ ਤੇ ਫਿਰ ਇੱਧਰੋਂ ਸੁੰਬਰੂੰਗੀ।
ਇਹ ਮੈਂ ਇੱਥੇ ਰੱਖਤਾ ਸੀਗਾ। ਤੇ ਹਾਂਜੀ, ਉਸ ਤੋਂ ਬਾਅਦ ਫਿਰ ਅਰਸ਼ਨੂਰ ਸਕੂਲ ਚਲਿਆ ਗਿਆ ਸੀਗਾ ਤੇ ਟਾਈਮ ਇੱਥੇ ਹੋ ਗਿਆ ਸੀ 8:30 ਦਾ, ਤੇ 8:30 ਦਾ ਟਾਈਮ ਸੀਗਾ ਤੇ ਮੈਂ ਲੱਗ ਗਈ ਸੀ ਹੁਣ ਇੱਧਰ ਫਿਰ ਪਸ਼ੂਆਂ ਲਈ ਆ ਗਈ ਸੀ। ਮੈਂ ਕਿਹਾ ਪਹਿਲਾਂ ਇੱਧਰੋਂ ਹੀ ਸਾਰਾ ਕੰਮ ਨਿਬੇੜਾਂ। ਤੇ ਇੱਧਰ ਕੱਲ੍ਹ ਜਿਹੜੀ ਮਿੱਟੀ ਸਿੱਟੀ ਸੀਗੀ ਆਪਾਂ, ਤੇ ਇਹ ਮਿੱਟੀ ਜਾਣੀ ਕਿ ਪੱਧਰੀ ਨਹੀਂ ਕਰੀ ਗਈ ਸੀਗੀ ਤੇ ਅੰਦਰ ਵੈਸੇ ਸਿੱਟ ਲਈ ਸੀਗੀ ਕੁਛ, ਤੇ ਬਾਕੀ ਜਿਹੜੀ ਵੀ ਪਾਸੇ ਲਾਉਣ ਵਾਲੀ ਸੀ ਉਹ ਲਾਤੀ ਸੀਗੀ ਹੈ ਨਾ, ਤੇ ਇੱਥੋਂ ਨਹੀਂ ਖਿਲਾਰੀ ਨਹੀਂ ਗਈ ਸੀਗੀ ਜਾਣੀ ਕਿ ਮਿੱਟੀ। ਤੇ ਮੈਂ ਕਿਹਾ ਵੀ ਹੁਣ ਆਪਾਂ ਮਿੱਟੀ ਖਿਲਾਰ ਕੇ ਇਹਨੂੰ ਪੱਧਰਾ ਕਰ ਦਈਏ, ਤੇ ਕਿਉਂਕਿ ਕੱਲ੍ਹ ਫਿਰ ਥੋੜ੍ਹਾ ਜਿਹਾ ਲੇਟ ਹੁੰਦੇ ਸੀਗੇ ਹੈ ਨਾ, ਤਾਂ ਕਰਕੇ ਫਿਰ ਖਿਲਾਰੀ ਨਹੀਂ ਸੀਗੀ ਮਿੱਟੀ। ਤੇ ਬਾਕੀ ਉਦੋਂ ਪਸ਼ੂ ਬੰਨੇ ਸੀਗੇ, ਫਿਰ ਉਦੋਂ ਬੰਨੀਆਂ ਤੋਂ ਉਵੇਂ ਚੰਗੀ ਤਰ੍ਹਾਂ ਖਿਲਾਰੀ ਨਹੀਂ ਜਾਂਦੀ ਗੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਪਹਿਲਾਂ ਇੱਧਰੋਂ ਪੱਧਰਾ ਕਰ ਦਿੰਦੇ ਹਾਂ ਸਾਰਾ ਖਿਲਾਰ ਕੇ ਮਿੱਟੀ, ਜਾਣੀ ਕਿ ਟੋਏ ਸਾਰੇ ਭਰ ਦਿੰਦੇ ਹਾਂ ਜਿਹੜੇ ਟੋਏ ਸੀਗੇ। ਤੇ ਮਿੱਟੀ ਮੈਂ ਨਾ ਜਾਣੀ ਕਿ ਵੈਸੇ ਤਾਂ ਫੌੜੇ ਦੇ ਨਾਲ ਹੀ ਕਰਨੀ ਸੀਗੀ, ਪਰ ਇੱਧਰੋਂ ਮਿੱਟੀ ਉੱਧਰਲੀ ਸਾਈਡ ਨੂੰ ਸਿੱਟਣੀ ਸੀ, ਉੱਧਰ ਨੀਵਾਂ ਸੀਗਾ ਤੇ ਉੱਧਰ ਨੂੰ ਜਾਣੀ ਕਿ ਨਾ ਫਿਰ ਫੌੜੇ ਦੇ ਨਾਲ ਉਹਦਾ ਵੀ ਉਹ ਜ਼ਿਆਦਾ ਵੱਡਾ ਕਰਕੇ ਤੇ ਦੂਰ ਤੱਕ ਸਿੱਟੀ ਨਹੀਂ ਜਾਂਦੀ ਸੀ। ਫਿਰ ਮੈਂ ਕਿਹਾ ਚੱਲ ਪਹਿਲਾਂ ਮੈਂ ਕਹੀ ਦੇ ਨਾਲ ਸਿੱਟ ਲਾਂ, ਉਸ ਤੋਂ ਬਾਅਦ ਫਿਰ ਫੌੜੇ ਦੇ ਨਾਲ ਪੱਧਰਾ ਕਰ ਲੂੰਗੀ। ਤੇ ਹਾਂਜੀ ਲਓ ਜੀ, ਹੁਣ ਇੱਥੇ ਮੈਂ ਮਿੱਟੀ ਸਿੱਟ ਕੇ ਤੇ ਫੌੜੇ ਦੇ ਨਾਲ ਪੱਧਰਾ ਕਰ ਲਾਂ, ਫਿਰ ਅਗਲੇ ਕੰਮ ਧੰਦੇ ਆਪਾਂ ਕਰਦੇ ਹਾਂ। ਤੇ ਹਾਂਜੀ ਲਓ ਜੀ, ਆਪਾਂ ਮਿੱਟੀ ਪੱਧਰੀ ਕਰਕੇ ਤੇ ਉਸ ਤੋਂ ਬਾਅਦ ਫਿਰ ਮੈਂ ਅੰਦਰੋਂ ਇੱਥੋਂ ਸੁੰਬਰ ਕੇ ਵੀ ਜਾਣੀ ਕਿ ਸਾਰਾ ਸਾਫ਼ ਕਰ ਲਿਆ ਸੀਗਾ। ਕੱਲੀਆਂ ਖੁਰਲੀਆਂ ਨਹੀਂ ਸਾਫ਼ ਕੀਤੀਆਂ ਸੀ, ਕਿਉਂਕਿ ਜਦੋਂ ਮੈਂ ਮੱਝਾਂ ਨੂੰ ਨਵਾਉਣੀ ਆ ਨਾ ਤਾਂ ਫਿਰ ਇਹ ਕਈ ਵਾਰੀ ਸਿਰ ਉੱਧਰ ਨੂੰ ਕਰ ਲੈਂਦੀਆਂ ਤੇ ਫਿਰ ਉਹ ਵਿੱਚ ਵੀ ਹੈ ਨਾ ਪਾਣੀ ਹੁੰਦਾ। ਮੈਂ ਕਿਹਾ ਨਾ ਵੀ ਪਾਣੀ ਕਈ ਵਾਰੀ ਖੁਰਲੀਆਂ ਦੇ ਵਿੱਚ ਪੈ ਜਾਂਦਾ, ਵੀ ਮੈਂ ਬਾਅਦ ਵਿੱਚ ਹੀ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੂੰਗੀ। ਤੇ ਮੈਂ ਕਾਫੀ ਟਾਈਮ ਬਾਅਦ ਜਾਣੀ ਕਿ ਕਹਿ ਲਓ 15-20 ਦਿਨਾਂ ਬਾਅਦ, 10 ਦਿਨਾਂ ਬਾਅਦ, ਵੈਸੇ ਤਾਂ ਚਲੋ ਕੱਪੜੇ ਦੇ ਨਾਲ ਹਰ ਰੋਜ਼ ਆਪਾਂ ਸਾਫ਼ ਕਰਦੇ ਹਾਂ, ਖੁਰਲੀਆਂ ਦੋਨੇ ਟਾਈਮ ਹੀ ਸਾਫ਼ ਕਰੀਦੀਆਂ, ਪਰ 15 ਕੁ ਦਿਨਾਂ ਬਾਅਦ, 10 ਤੋਂ 15 ਦਿਨਾਂ ਬਾਅਦ। ਤੇ ਬਾਕੀ ਜਦੋਂ ਗਰਮੀ ਹੁੰਦੀ ਉਦੋਂ ਤਾਂ ਚਲੋ ਕਹਿ ਲਓ ਦੂਜੇ ਤੀਜੇ ਦਿਨ ਹੀ ਸਾਫ਼ ਹਰ ਰੋਜ਼ ਹੀ ਹੋ ਜਾਂਦੀਆਂ। ਤੇ ਮੈਂ ਪਾਣੀ ਦੇ ਨਾਲ ਨਾ ਖੁਰਲੀਆਂ ਵੀ ਧੋ ਦਿੰਦੀ ਹੁੰਦੀ ਹਾਂ। ਠੀਕ ਆ ਜੀ, ਤੇ ਤਾਂ ਕਰਕੇ ਨਾ ਮੈਂ ਕਿਹਾ ਵੀ ਪਹਿਲਾਂ ਮੈਂ ਇਹਨਾਂ ਨੂੰ ਨਵਾ ਲਾਂ। ਤੇ ਹੁਣ ਮੈਂ ਲੱਗ ਗਈ ਸੀ ਇੱਥੇ ਮੱਝਾਂ ਨਵਾਉਣ, ਤੇ ਨਵਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਬਾਹਰ ਬੰਨ੍ਹਦੇ ਹਾਂ। ਤੇ ਮੈਂ ਮੱਝਾਂ ਜਦੋਂ ਨਵਾਉਣੀਆਂ ਹੁੰਦੀਆਂ ਉਦੋਂ ਆਪਾਂ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਖੁੱਲ੍ਹੀਆਂ ਕਰਕੇ ਬੰਨ੍ਹ ਲੈਂਦੇ ਹਾਂ, ਜਿਵੇਂ ਕੋਈ ਇੱਧਰ ਬੰਨ੍ਹਤੀ, ਕੋਈ ਇੱਧਰ ਬੰਨ੍ਹਤੀ, ਕਿਉਂਕਿ ਨਹੀਂ ਤਾਂ ਫਿਰ ਨਾ ਇਹ ਕਾਹਲ ਹੋ ਜਾਂਦੀ ਇਹਨਾਂ ਨੂੰ, ਜਾਣੀ ਕਿ ਕਾਹਲ ਕਰਦੀਆਂ ਇਹ ਵੀ ਉਹਨੂੰ ਐਂ ਹੁੰਦਾ ਵੀ ਛੇਤੀ ਪਹਿਲਾਂ ਉਹਨੂੰ ਕਿਉਂ ਨਵਾਈ ਜਾਂਦੀ, ਮੈਨੂੰ ਨਵਾ, ਤੇ ਉਹਨੂੰ ਹੁੰਦਾ ਵੀ ਹੈ ਨਾ, ਫਿਰ ਐਂ ਕਰਕੇ ਹੈ ਨਾ ਜਾਣੀ ਕਿ ਭਿੜਦੀਆਂ ਆਪਸ ਵਿੱਚ। ਤੇ ਵੈਸੇ ਚਲੋ ਉਵੇਂ ਤਾਂ ਜ਼ਿਆਦਾ ਨਹੀਂ ਭਿੜਦੀਆਂ ਹੈਗੀਆਂ। ਤੇ ਕੱਲ੍ਹ ਜਿਹੜੀ ਇਹਦੇ ਨਾਲ ਹੁੰਦੀ ਹੈ ਵੱਡੀ ਮੱਝ, ਇਹਦੇ ਨਾਲ ਖੜ੍ਹੀ ਹੁੰਦੀ ਹੈ ਇਸ ਝੋਟੀ ਦੇ ਨਾਲ, ਤੇ ਉਹਨੇ ਕੀ ਰਾਤ ਕੀ ਕੀਤਾ, ਰਾਤ ਨਾ ਉਹਦਾ ਜਾਣੀ ਕਿ ਜਿਹੜਾ ਵਲ ਪਤਾ ਨਹੀਂ ਵੀ ਉਹਨੇ ਵੈਸੇ ਉੱਪਰੋਂ ਵਲ ਲਵਾ ਲਿਆ ਸੀਗਾ, ਤੇ ਪਤਾ ਨਹੀਂ ਮੈਂ ਹੀ ਭੁੱਲ ਗਈ ਵਲ ਵੁਲ ਪਾਉਣਾ ਹੈ ਨਾ। ਤੇ ਸਿੰਗ ਫਸਾ ਲਏ ਇਹਨਾਂ ਨੇ। ਅਤੇ ਹਾਏ ਫਿਰ ਇੰਨਾ ਮੇਰਾ ਤਾਂ ਸੱਚੀਓ ਉਹ ਹੋ ਗਿਆ, ਐਂ ਹੋ ਗਿਆ ਦਿਮਾਗ ਐਂ ਸੁੰਨ ਹੀ ਹੋ ਗਿਆ। ਮੈਂ ਕਿਹਾ ਹਾਏ ਵੀ ਇੱਕ ਤਾਂ ਉਹਦੇ ਸਿੰਗ ਵੀ ਜ਼ਿਆਦਾ ਉਹ ਕੁੰਡੇ ਆ, ਮੈਂ ਕਿਹਾ ਹਾਏ ਕਿਤੇ ਇਹ ਨਾ ਹੋਵੇ ਭੂਪਲਾ ਭੂਪਲਾ ਲਵਾ ਲਿਆ ਅਤੇ ਝੋਟੀ ਦੀ ਚੱਖਣਾ ਨਿਕਲ ਜੇ। ਪਰ ਫਿਰ ਵੀ ਸਹਿਜੇ ਸਹਿਜੇ ਚੱਲ ਕੱਢ ਲਿਆ ਅਤੇ ਪਰ ਫਿਰ ਮੈਂ ਦੁਬਾਰਾ ਵਲ ਦਿੱਤਾ ਅਤੇ ਮੈਨੂੰ ਆਪ ਨੂੰ ਨਹੀਂ ਯਾਦ ਵੀ ਪਤਾ ਨਹੀਂ ਮੈਂ ਵਲ ਦੇਣਾ ਭੁੱਲ ਗਈ ਕਿ ਪਤਾ ਨਹੀਂ ਵੀ ਇਹਨੇ ਕੱਢ ਲਿਆ ਸੀਗਾ। ਅਤੇ ਚਲੋ ਜੀ, ਹੁਣ ਆਪਾਂ ਇੱਥੇ ਮੱਝਾਂ ਨਵਾ ਦਈਏ, ਅਤੇ ਕਿਉਂਕਿ ਮੈਨੂੰ ਬਾਕੀ ਕੰਮਾਂ ਨਾਲੋਂ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੇ ਇਹ ਕੰਮ, ਹੁੰਦੇ ਤਾਂ ਸਾਰੇ ਜ਼ਰੂਰੀ ਨੇ, ਪਰ ਮੈਂ ਪਹਿਲ ਹਮੇਸ਼ਾ ਇਸ ਕੰਮ ਨੂੰ ਦਿੰਦੀ ਹਾਂ, ਪਹਿਲ ਮੈਂ ਇਹਨਾਂ ਨੂੰ ਦਿੰਦੀ ਹਾਂ। ਠੀਕ ਆ ਜੀ, ਮੈਨੂੰ ਸਭ ਤੋਂ ਜ਼ਰੂਰੀ ਹੁੰਦਾ ਕਿ ਪਹਿਲਾਂ ਇਹ ਕੰਮ ਕੀਤਾ ਜਾਵੇ, ਟਾਈਮ ਸਿਰ ਇਹਨਾਂ ਨੂੰ ਨਵਾਇਆ ਪਿਆਇਆ ਜਾਵੇ, ਠੀਕ ਆ ਜੀ, ਟਾਈਮ ਸਿਰ ਕੱਖ ਕੰਡਾ ਪਾਇਆ ਜਾਵੇ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸ਼ੌਂਕ ਆ। ਪਹਿਲਾਂ ਤਾਂ ਕਹਿ ਲਓ ਇੱਕ ਮਜਬੂਰੀ ਵੀ ਸੀਗੀ, ਠੀਕ ਆ ਜੀ, ਕਿਉਂਕਿ ਹੋਰ ਕੋਈ ਕੰਮ ਨਹੀਂ ਸੀਗਾ, ਮਜਬੂਰੀ ਦੇ ਨਾਲ ਨਾਲ ਫਿਰ ਇਹ ਸ਼ੌਂਕ ਬਣ ਗਿਆ, ਹੈ ਨਾ। ਬਾਕੀ ਕਹਿੰਦੇ ਹੁੰਦੇ ਜਦੋਂ ਵੀ ਆਪਾਂ ਕੋਈ ਵੀ ਕੰਮ, ਜਿਹੜੇ ਕੰਮ ਦੇ ਵਿੱਚ ਪੈ ਜਾਈਏ, ਆਪਾਂ ਕੋਈ ਵੀ ਕੰਮ ਕਰਨ ਲੱਗ ਜਾਈਏ, ਫਿਰ ਉਹ ਚਾਹੇ ਆਪਣੇ ਵਾਸਤੇ ਨਫਾ ਹੋਵੇ ਉਹਦੇ ਵਿੱਚ ਅਤੇ ਚਾਹੇ ਨੁਕਸਾਨ ਹੋਵੇ, ਹੈ ਨਾ, ਨਫਾ ਨੁਕਸਾਨ ਨਹੀਂ ਫਿਰ ਦੇਖਿਆ ਜਾਂਦਾ। ਫਿਰ ਕਹਿੰਦੇ ਹੁੰਦੇ ਵੀ ਬਸ ਉੱਧਰ ਨੂੰ ਬਸ ਰੁਝਾਨ ਜਿਹਾ ਹੋ ਜਾਂਦਾ ਆਪਣਾ, ਹੈ ਨਾ। ਅਤੇ ਕਿਉਂਕਿ ਜ਼ਿਆਦਾਤਰ ਮੇਰਾ ਰੁਝਾਨ ਇਹਨਾਂ ਵੱਲ ਹੀ ਹੈ, ਪਸ਼ੂਆਂ ਵੱਲ। ਹਾਲੇ ਮੈਨੂੰ ਥੋੜ੍ਹੀ ਜਿਹੀ ਮਜਬੂਰੀ ਮਾਰਦੀ ਆ ਵੀ ਮੇਰੇ ਕੋਲ ਨਾ ਜਗ੍ਹਾ ਬਹੁਤ ਘੱਟ ਆ, ਜਾਣੀ ਕਿ ਸਾਡੇ ਕੋਲ ਜਗ੍ਹਾ ਘੱਟ ਆ। ਅਤੇ ਬਸ ਮੇਰੀ ਅਰਦਾਸ ਪਰਮਾਤਮਾ ਅੱਗੇ ਇਹੀ ਹੁੰਦੀ ਆ ਵੀ ਚਲੋ ਹੈ ਨਾ ਵੀ ਜਗ੍ਹਾ ਬਣ ਜੇ ਵਧੀਆ ਸੋਹਣੀ, ਜ਼ਿਆਦਾ ਜਗ੍ਹਾ ਬਣ ਜੇ ਤਾਂ ਮੈਂ ਕੋਈ ਹੋਰ ਦੋ ਚਾਰ ਪਸ਼ੂ ਲੈ ਕੇ ਰੱਖਾਂ। ਕਿਉਂਕਿ ਵੇਖੋ ਨਫੇ ਦੀ ਗੱਲ ਤਾਂ ਇਹ ਹੈਗੀ ਆ ਵੀ ਜਦੋਂ ਆਪਾਂ ਪਸ਼ੂਆਂ ਨੂੰ ਖੁਦ ਉਹਨਾਂ ਦੀ ਟਾਈਮ ਸਿਰ ਆਪਾਂ ਆਪ ਦੇਖਭਾਲ ਕਰਦੇ ਹਾਂ ਨਾ, ਤਾਂ ਵਿਚਾਰੇ ਚਲੋ ਆਪਾਂ ਨੂੰ ਨਫਾ ਦਿੰਦੇ ਆ। ਕਹਿ ਲਓ ਜਿੰਨੀ ਕੁ ਆਪਾਂ ਮਿਹਨਤ ਕਰਦੇ ਹਾਂ, ਆਪਣੀ ਮਿਹਨਤ ਦਾ ਫਲ ਓਨਾ ਕੁ ਆਪਾਂ ਨੂੰ ਮਿਲ ਜਾਂਦਾ ਹੈ। ਅਤੇ ਵਿਹਲੇ ਰਹਿਣ ਨਾਲੋਂ ਤਾਂ ਚੰਗਾ ਏ ਵੀ ਆਪਾਂ ਚਲੋ ਪਸ਼ੂਆਂ ਦਾ ਕੰਮ ਕਰ ਲਈਏ, ਵਧੀਆ ਏ, ਹੈ ਨਾ। ਅਤੇ ਜਿਹਨੇ ਨਹੀਂ ਕਰਨਾ, ਜਿਹਨੇ ਇਹ ਸੋਚਣਾ ਹੈ ਨਾ ਵੀ ਮੇਰੇ ਕੱਪੜਿਆਂ ਨੂੰ ਜਾਂ ਮੇਰੇ ਹੱਥਾਂ ਨੂੰ ਗੋਹਾ ਨਾ ਲੱਗ ਜੇ, ਹੈ ਨਾ, ਤਾਂ ਵੀ ਜਾਂ ਕਹਿ ਲਓ ਹੈ ਨਾ ਆਉਣਾ ਜਾਣਾ ਨਾ ਕਿਤੇ ਬੰਦ ਹੋ ਜੇ, ਅਤੇ ਫਿਰ ਉਹਦੇ ਵਾਸਤੇ ਤਾਂ ਕਹਿ ਲਓ ਕਿਸੇ ਕੰਮ ਦੇ ਵਿੱਚ ਵੀ ਨਫਾ ਨਹੀਂ, ਕਿਉਂਕਿ ਉਹਨੇ ਸਿਰਫ ਆਪਦਾ ਫੈਸ਼ਨ ਦੇਖਣਾ ਹੁੰਦਾ, ਹੈ ਨਾ। ਅਤੇ ਬਾਕੀ ਆਪਾਂ ਨੂੰ ਕੋਈ ਇਹ ਚੀਜ਼ ਨਹੀਂ ਹੈਗੀ ਵੀ ਆਪਾਂ, ਕਿਉਂਕਿ ਮੈਂ ਬਹੁਤ ਜ਼ਿਆਦਾ ਘੱਟ ਜਾਂਦੀ ਹਾਂ ਕਿਤੇ ਵੀ। ਤਕਰੀਬਨ ਮੈਨੂੰ ਬਹੁਤ ਜ਼ਿਆਦਾ ਕਹਿ ਦਿੰਦੇ ਆ ਸਾਰੇ ਰਿਸ਼ਤੇਦਾਰ, ਭੈਣ ਭਰਾ, ਹੈ ਨਾ, ਸਾਰੇ ਕਹਿੰਦੇ ਨੇ ਵੀ ਤੂੰ ਇੰਨਾ 'ਚ ਵੜੀ ਰਹਿੰਦੀ ਆ, ਤੂੰ ਆਉਂਦੀ ਨਹੀਂ, ਤੂੰ ਆਉਂਦੀ ਨਹੀਂ, ਹੈ ਨਾ। ਪਰ ਮੈਨੂੰ ਐਂ ਹੁੰਦਾ ਕਿ ਕਿਸੇ ਨੇ ਨਹੀਂ ਦੇਣਾ, ਕਿਸੇ ਦੇ ਜਾ ਕੇ ਬਹਿ ਜਾਓ, ਕਿਸੇ ਨੇ ਕੁਛ ਨਹੀਂ ਦੇਣਾ, ਠੀਕ ਆ। ਦੁੱਖ ਦੇ ਸੁੱਖ ਦੇ ਜਾਏ ਬਿਨਾਂ ਸਰਦਾ ਨਹੀਂ, ਜਿੰਨੇ ਕੁ ਬਿਨਾਂ ਨਹੀਂ ਸਰਦਾ ਉਨਾ ਕੁ ਆਪਾਂ ਭੈਣ ਭਰਾ ਦੇ ਜਾ ਵੜਦੇ ਹਾਂ, ਹੈ ਨਾ। ਅਤੇ ਪਰ ਫਾਲਤੂ ਐਵੇਂ ਆਪਾਂ ਜੇ ਕਿਸੇ ਆਂਢ ਗੁਆਂਢ ਦੇ ਵਿੱਚ ਵੀ ਜਾ ਕੇ ਬੈਠਾਂਗੇ ਨਾ, ਤਾਂ ਟਾਈਮ ਨਹੀਂ ਹੈਗਾ ਜੀ ਅੱਜ ਕੱਲ੍ਹ, ਹੈ ਨਾ। ਵੇਲਾ ਹੀ ਬਹੁਤ ਮਾੜਾ ਆ ਗਿਆ ਵੀ ਕਿਸੇ ਦੇ ਜਾ ਕੇ ਬਹਿਣ ਦਾ ਟਾਈਮ ਨਹੀਂ ਗਾ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਨਵਾ ਕੇ ਸਾਰੀ ਸਾਫ਼ ਸਫਾਈ ਜਿਹੜੀ ਕਰਤੀ ਸੀਗੀ। ਅਤੇ ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੋ ਗਿਆ ਜੀ, ਵੱਜ ਗਏ ਨੇ ਢਾਈ, ਢਾਈ ਨਹੀਂ ਸੋਰੀ ਜੀ, 3 ਵੱਜ ਗਏ, ਹਾਂਜੀ। ਅਤੇ ਮੱਝਾਂ ਨੂੰ ਆਪਾਂ ਨਾ ਅੱਜ ਮੈਂ ਥੋੜ੍ਹਾ ਜਿਹਾ ਲੇਟ ਸੀ, ਕਿਉਂਕਿ ਅੱਜ ਲੇਟ ਆਏ ਸੀ, ਕਿਉਂਕਿ ਉਹ ਨਵਾਈਆਂ ਸੀਗੀਆਂ ਨਾ, ਤਾਂ ਕਰਕੇ। ਤੇ ਫਿਰ ਨਾ ਧੁੱਪ ਥੋੜ੍ਹੀ ਜਿਹੀ ਲੇਟ ਨਿਕਲੀ ਸੀਗੀ, ਕਿਉਂਕਿ ਮੌਸਮ ਨਾ ਜਿਵੇਂ ਬੱਦਲਵਾਈ ਜਿਹੀ ਹੋ ਰੱਖੀ ਆ ਤੇ ਥੋੜ੍ਹੀ ਜਿਹੀ ਧੁੱਪ ਜਿਹੀ ਲੇਟ ਸੀਗੀ। ਤੇ ਮੈਂ ਕਿਹਾ ਵੀ ਚੱਲ ਫਿਰ ਉਹ ਬੈਠ ਗਈਆਂ ਤੇ ਉਹ ਬੈਠੀਆਂ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਜਦੋਂ ਵੀ ਉੱਠੀਆਂ ਤੇ ਜਦੀ ਸੰਨੀ ਕਰ ਦੂੰਗੀ, ਵੀ ਚੱਲ ਬੈਠੀਆਂ ਰਹਿਣ ਦੇ 10 ਮਿੰਟ ਹੋਰ। ਬਾਕੀ ਥੋੜ੍ਹਾ ਜਿਹਾ ਦਿਨਾਂ ਦਾ ਫਰਕ ਪੈਣੇ ਕਰਕੇ ਆਪਾਂ ਵੀ ਥੋੜ੍ਹਾ ਜਿਹਾ ਟਾਈਮ ਬਦਲ ਦਿੰਦੇ ਹੁੰਦੇ ਹਾਂ ਫਿਰ। ਤੇ ਫਿਰ ਮੈਨੂੰ ਐਂ ਹੁੰਦਾ, ਮੈਂ ਕਿਹਾ ਚੱਲ ਬੈਠੀਆਂ ਵੀ ਬੈਠੀਆਂ ਨੂੰ ਕੀ ਉਠਾਉਣਾ, ਚੱਲ ਪੋਲੇ ਥਾਂ ਵਧੀਆ ਵਿਚਾਰੀਆਂ ਬੈਠੀਆਂ, ਨਹੀਂ ਤਾਂ ਫਿਰ ਅੰਦਰ ਪੱਕੇ ਥਾਂ ਹੀ ਰਹਿਣਾ ਬਾਅਦ ਵਿੱਚ ਇਹਨਾਂ ਨੇ। ਚੱਲ 10 ਮਿੰਟ ਹੋਰ ਪੋਲੇ ਥਾਂ ਬੈਠ ਜਾਣ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਲੱਗ ਗਏ ਹਰਾ ਕੁਤਰਨ। ਤੇ ਹੁਣ ਮੈਂ ਨਾ ਹਰਾ ਨਾਲ ਹੀ ਇੱਥੋਂ ਜਾਣੀ ਕਿ ਤੂੜੀ ਕਈ ਵਾਰੀ ਮੈਂ ਇੱਥੇ ਹੀ ਸੱਟ ਲੈਂਦੀ ਹੁੰਦੀ ਹਾਂ ਜਾਂ ਕਈ ਵਾਰੀ ਹਰੇ ਉੱਧਰ ਲੈ ਜਾਂਦੀ ਹੁੰਦੀ, ਖੁਰਲੀ 'ਚ ਰਲਾ ਲੈਂਦੀ ਹਾਂ, ਵੀ ਜਿਵੇਂ ਮੈਨੂੰ ਠੀਕ ਜਿਹਾ ਲੱਗੇ ਬਸ ਮੈਂ ਉਵੇਂ ਆਪਦਾ ਕੰਮ ਜਿਹਾ ਸ਼ੁਰੂ ਕਰ ਲੈਂਦੀ ਹਾਂ। ਤੇ ਅੱਜ ਸਵੇਰੇ ਹਰਾ ਹੈ ਨਹੀਂ ਸੀਗਾ, ਤਾਂ ਕਰਕੇ ਫਿਰ ਮੈਂ ਇੱਥੇ ਹੀ ਤੂੜੀ ਰੱਖ ਲਈ ਸੀਗੀ, ਪੰਡ ਇੱਕ ਇੱਥੇ ਖੋਲ੍ਹ ਲਈ ਸੀਗੀ ਵੀ ਇੱਥੋਂ ਹੁਣ ਹਰੇ ਦੇ ਨਾਲ ਹੀ ਤੂੜੀ ਰਲਾ ਰਲਾ ਕੇ ਤੇ ਆਪਣਾ ਪੱਲੀ ਦੇ ਵਿੱਚ ਲੈ ਜੂੰਗੀ ਪਾ ਕੇ ਉੱਧਰ, ਤੇ ਖੁਰਲੀਆਂ ਦੇ ਵਿੱਚ ਪਾ ਕੇ ਤੇ ਫਿਰ ਉੱਥੇ ਉੱਤੇ ਦਾਣਾ ਪਾ ਕੇ ਤੇ ਫਿਰ ਰਲਾ ਦੂੰਗੀ। ਐਵੇਂ ਸੌਖਾ ਰਹਿੰਦਾ ਏ। ਉਵੇਂ ਪਹਿਲਾਂ ਤੂੜੀ ਪਾਓ ਜੀ, ਫਿਰ ਪਹਿਲਾਂ ਹਰਾ ਸਿੱਟੋ, ਫਿਰ ਉਹਦੇ ਬਾਹਲਾ ਕਮਲ ਜਿਹਾ ਲੱਗਦਾ, ਜ਼ਿਆਦਾ ਕੰਮ ਵੱਧ ਜਾਂਦਾ। ਤੇ ਲਓ ਜੀ, ਇੱਥੇ ਹੁਣ ਮੈਂ ਨਾਲ ਦੀ ਨਾਲ ਹੀ ਆਪਣੇ ਜਿਹੜੇ ਹਰੇ ਸੀਗੇ ਤੂੜੀ ਦੇ ਵਿੱਚ ਰਲਾ ਕੇ ਤੇ ਲੈ ਜਾਂਦੀ ਹਾਂ ਤੇ ਉੱਧਰ ਜਾ ਕੇ ਮੈਂ ਜਾਣੀ ਕਿ ਖਲ ਦਾਣਾ ਰਲਾਉਂਗੀ ਖੁਰਲੀਆਂ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ Sat Sri akal ਜੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.